ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਅਸੀਂ ਅਕਾਲੀ ਦਲ ਵਾਰਿਸ ਪੰਜਾਬ ਜਿੱਥੇ ਬੰਦੀ ਜੋ ਭਾਈ ਦੀਪ ਸਿੱਧੂ ਤੇ ਭਾਈ ਅਮਰਪਾਲ ਸਿੰਘ ਹੋਣਾ ਜੋ ਇਹਦੇ ਮੁੱਖ ਸੇਵਾਦਾਰ ਨੇ ਉਹਨਾਂ ਵੱਲੋਂ ਡਿਊਟੀਆਂ ਲਗਾਈਆਂ ਗਈਆਂ ਸਾਡੀਆਂ ਸਾਰੀਆਂ ਇਹ ਟੀਮਾਂ ਜਿਹੜੀਆਂ ਨੇ ਉਹ ਡੇਰਾ ਪਾਪਾ ਨਾਨਕ ਫਤਿਹਗੜ ਚੂੜੀਆਂ ਤੇ ਦਿਨਾ ਨਗਰ ਚ ਰਾਸ਼ਨ ਦੀ ਚਾਰੇ ਦੀ ਲੰਗਰ ਦੀ ਪਾਣੀ ਦੀ ਜੋ ਜੋ ਵੀ ਚੀਜ਼ਾਂ ਨੇ ਸਾਰਾ ਪ੍ਰਬੰਧ ਕਰਕੇ ਅਸੀਂ ਪਿੰਡ ਪਿੰਡ ਜਾ ਕੇ ਸਾਰਾ ਸਮਾਨ ਪਹੁੰਚਾ ਰਹੇ ਹਾਂ ਮੈਨੂੰ ਲੱਗਦਾ ਕਿ ਘੱਟੋ ਘੱਟ ਵੀ ਦੋ 250 ਪਿੰਡ ਜਿਹੜਾ ਉਹ ਪ੍ਰਭਾਵਿਤ ਹੋਇਆ ਆ ਆਪਾਂ ਰਮਦਾਸ ਤੱਕ ਵੀ ਅੱਜ ਹੋ ਗਏ ਆ ਪਾਣੀ ਬਹੁਤ ਜ਼ਿਆਦਾ ਆ ਤੇ ਸੰਗਤ ਨੂੰ ਵੱਧ ਤੋਂ ਵੱਧ ਪਾਣੀ ਦੀ ਲੋੜ ਸੀਗੀ ਲੰਗਰ ਦੀ ਵੀ ਲੋੜ ਆ ਪਰ ਆਉਣ ਵਾਲੇ ਦਿਨਾਂ 'ਚ ਜੋ ਲੋੜ ਆ ਉਹ ਮੈਨੂੰ ਲੱਗਦਾ ਸਭ ਤੋਂ ਵੱਧ ਪੇਜਬਾਨ ਜੋ ਜਾਨਵਰ ਨੇ ਉਹਨਾਂ ਨੂੰ ਚਾਰੇ ਦੀ ਬਹੁਤ ਲੋੜ ਆ ਤੇ ਜਦੋਂ ਹੋਲੀ-ਵਾਲੀ ਪਾਣੀ ਥੋੜਾ-ਥੋੜਾ ਘਟਦਾ ਆ ਫਿਰ ਮੈਂ ਆਉਂ ਸੰਗਤ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਵੀ ਆਉਣ ਵਾਲੇ ਦਿਨਾਂ ਚ ਇਸ ਇਲਾਕੇ ਚ ਜੋ ਹਰਾਂ ਦੀ ਮਾਰ ਕਰਕੇ ਪੀੜਤ ਹੋਏ ਨੇ ਲੋਕ ਉਹਨਾਂ ਨੂੰ ਪਸ਼ੂਆਂ ਦਾ ਚਾਰਾ ਚਾਰੇ ਦਾ ਪ੍ਰਬੰਧ ਜ਼ਰੂਰ ਕਰੋ ਤੇ ਆਪ ਆ ਕੇ ਸੇਵਾ ਕਰੋ ਤੇ ਪਿੰਡ ਪਿੰਡ ਜਾ ਕੇ ਸੇਵਾ ਕਰੋ ਕਿਉਂਕਿ ਇੱਕ ਦੋ ਦਿਨ ਤੱਕ ਪਾਣੀ ਮੈਨੂੰ ਲੱਗਦਾ ਥੋੜਾ ਘਟ ਜੇਗਾ ਤੇ ਛੜਕਾਂ ਜਿਹੜੀਆਂ ਲੱਭਣ ਡਿਆ ਪੈਣਗੀਆਂ ਭਾਜੀ ਵਹਾ ਜਿਹੜਾ ਵਾ ਨਾ ਫਰਕ ਫੁੱਟ 2 ਫੁੱਟ ਦਾ ਹੀ ਪਿਆ ਵਾ ਫਰਕ ਪਰ ਇਹ ਆ ਵੀ ਜਿਹੜਾ ਤੇ ਉਹ ਝੋਰ ਜਿਹੜਾ ਪਾਣੀ ਵੱਧ ਆਉਣ ਦੀ ਸੰਭਾਵਨਾ ਸੀ ਉਹ ਘਟੀ ਏ ਥੋੜੀ ਜੀ ਕਿ ਪਾਣੀ ਹੋਰ ਜ਼ਿਆਦਾ ਨਹੀਂ ਆ ਰਿਹਾ ਪਰ ਜਿੱਥੇ ਐਕ ਲੋ ਗਿਆ ਵਾ ਪਰ ਅਜੇ ਵੀ ਜਿਹੜੇ ਹਾਈਵੇ ਨੇ ਉਹ ਹਾਈਵੇ ਲੱਭ ਰਿਹਾ ਵਾ ਪਰ ਪਿੰਡਾਂ ਦੇ ਜਿਹੜੇ ਰੋਡ ਨੇ ਨਾ ਲਿੰਕ ਰੋਡ ਜਿਹੜੇ ਹੁੰਦੇ ਨੇ ਜਿੱਦਾਂ ਅਸੀਂ ਟਰੈਕਟਰ ਟਰਾਲੀਆਂ ਲੈ ਕੇ ਜਿੰ ਪਿੰਡ ਤੱਕ ਸਮਾਨ ਪਹੁੰਚਾਉਣਾ ਉਹਦੇ ਚ ਅਜੇ ਵੀ ਤੰਗੀ ਆ ਰਹੀ ਆ ਤੇ ਸਾਡੇ ਕੋਲ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਕੋਟਾ ਦਾ ਬਹੁਤ ਘੱਟ ਪ੍ਰਬੰਧ ਆ ਜਿਹੜਾ ਅੱਜ ਹੁਣ ਤੱਕ ਜੋ ਅਸੀਂ ਪਿੰਡਾਂ ਤੱਕ ਸਮਾਨ ਦੇਣ ਜਾਣਾ ਮੌੜੀ ਜਿਹੜੇ ਪਿੰਨਾ ਚ 10-10 ਫੁੱਟ ਪਾਣੀ ਹੈ ਉੱਥੇ ਬੋਟਾਂ ਕਰਕੇ ਨਹੀਂ ਸਮਾਨ ਪਹੁੰਚਾਇਆ ਜਾ ਰਿਹਾ ਪਰ ਫਿਰ ਵੀ ਸਾਡੀ ਸੰਸਥਾ ਦੇ ਜਿਹੜੇ ਨੌਜਵਾਨ ਮੁੜੇ ਨੇ ਉਹ ਇੱਕ-ਇੱਕ ਟਰੈਕਟਰ ਲਿਆ ਕੇ ਤੇ ਥੋੜਾ-ਥੋੜਾ ਸਮਾਨ ਉਹਦੇ ਤੇ ਖੜਕ ਕੇ ਤੇ ਉਹ ਪਹੁੰਚਾ ਰਹੇ ਨੇ ਕਿੰਨੇ ਟੀਮਾਂ ਨਾਲ ਕੰਮ ਕਰ ਰਹੇ ਆ ਅਸੀਂ ਭਈ ਭਾਜੀ ਸਾਡੀਆਂ ਪੂਰੇ ਜ਼ਿਲ੍ਹੇ ਚ 15 ਟੀਮਾਂ ਲੱਗੀਆਂ ਹੋਈਆਂ ਨੇ ਜੋ 10-10 5-5 ਟਰੈਕਟਰ ਲਿਆ ਕੇ ਵੱਖਰੇ-ਵੱਖਰੇ ਹਲਕੇ ਕਵਰ ਕਰ ਰਹੇ ਨੇ ਇੱਕ ਸਾਡਾ ਦੀਨਾ ਨਗਰ ਹਲਕਾ ਕਵਰ ਹੋ ਰਿਹਾ ਗਰਦਾਸਪੁਰ ਹਲਕਾ ਕਵਰ ਹੋ ਰਿਹਾ ਡੇਰਾ ਬਾਬਾ ਨਾਨਕ ਤੇ ਰਮਦਾਸ ਉਹ ਵੀ ਵਤਘੜ ਚੂੜੀਆਂ ਤੇ ਸਾਰਾ ਲੱਗਦਾ ਆਪਾਂ ਕਵਰ ਕਰ ਹੀ ਚੁੱਕੇ ਆਂ ਜਿਆਦਾਤਰ ਸਾਰਾ ਗੇਰੀਆ ਜਿਹੜੇ ਲੋਕ ਅਜੇ ਤੱਕ ਨਹੀਂ ਮਦਦ ਕਰਨ ਲੱਗੇ ਉਹਨਾਂ ਨੂੰ ਕੀ ਅਪੀਲ ਕਰ ਇਹ ਕਹਿਣਾ ਚਾਹੁੰਦਾ ਵੀ ਹੁਣ ਚਲੋ ਠੀਕ ਆ ਇਹ ਕੋਈ ਡਰ ਵੀ ਹੁੰਦਾ ਹੈ ਸੰਗਤ ਕੋਈ ਪਤਾ ਨਹੀਂ ਪਾਣੀ ਦਾ ਵਹਾਅ ਜਿਆਦਾ ਅਜੇ ਤੱਕ ਸਾਡਾ ਵੀ ਜਾਣੀ ਮਾਲੀ ਨੁਕਸਾਨ ਹੋ ਸਕਦਾ ਪਰ ਮੈਂ ਇਹ ਸੰਗਤ ਨੂੰ ਕਹਿਣਾ ਚਾਹੁੰਦਾ ਪੇ ਹੁਣ ਜਿਹੜਾ ਵਾ ਪਾਣੀ ਦਾ ਪ੍ਰਭਾਵ ਬਹੁਤ ਡਾਊਨ ਆ ਚੁੱਕਾ ਵਾ ਠੀਕ ਆ ਹੁਣ ਆਪਾਂ ਪਹੁੰਚ ਕਰ ਸਕਦੇ ਆ ਪਿੰਨਾ ਪਿੰਨਾ ਤੱਕ ਆਓ ਘਰਾਂ ਚੋਂ ਬਾਹਰ ਨਿਕਲੋ ਇਹ ਜਿਹੜੇ ਲੋਕ ਨੇ ਇਹ ਤੇ ਮੈਨੂੰ ਲੱਗਦਾ ਵੀ 10 15 ਸਾਲ ਆਪਣੇ ਪਿਆਰਾਂ ਤੇ ਖ ਕਿਉਂਕਿ ਫਸਲਾਂ ਤੇ ਇੰਨੀ ਮਾਰ ਪੈ ਗਈ ਆ ਜੋ ਮਗਰੋਂ ਹੜ ਦਾ ਪਾਣੀ ਜੜਾਇਆ ਵਾ ਜਾਂ ਜੋ ਗਾਰਾ ਮਗਰੋਂ ਆ ਰਿਹਾ ਆਉਣ ਵਾਲੇ ਮੈਨੂੰ ਲੱਗਦਾ ਸਾਲ ਫਸਲ ਹੋਣੀ ਨਹੀਂ ਹੈ ਜੋ ਹਾਲਾਤ ਬਣ ਗਏ ਨੇ ਸਰਕਾਰ ਅੱਗੇ ਵੀ ਬੇਨਤੀ ਆ ਕਿ ਕਿਸਾਨਾਂ ਨੂੰ ਘੱਟੋ ਘੱਟ ਤੇ ਪਰ ਕਿੱਲੇ ਦਾ 40 45000 ਰੁਪਇਆ ਮੁਆਵਜ਼ਾ ਦੇਣਾ ਚਾਹੀਦਾ ਜੇ ਲੋਕ ਬਚਾਉਣੇ ਨੇ ਤੇ ਫਿਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾ ਵੀ ਬੇਨਤੀ ਸੈਂਟਰ ਸਰਕਾਰ ਅੱਗੇ ਵੀ ਆ ਤੇ ਪੰਜਾਬ ਸਰਕਾਰ ਅੱਗੇ ਵੀ ਆ ਵੀ ਇਹ ਨਹੀਂ ਲੈ ਕੇ ਹੈਲੀਕਾਪਟਰ ਲੈ ਕੇ ਫੇਰਾ ਮਾਰ ਕੇ ਲੰਘ ਜਾਓ ਪਿੰਡਾਂ ਚ ਆਉ ਲੋਕਾਂ ਦੇ ਹਾਲਾਤ ਜਾਣੋ ਜੀਮੀਦਾਰ ਪਰਿਵਾਰ ਤੇ ਖੜੇ ਨਹੀਂ ਹੋ ਸਕਦੇ ਸਾਲ ਦੋ ਸਾਲ ਜਿਹੜਾ ਗਰੀਬ ਪਰਿਵਾਰ ਆ ਜਿਹੜਾ ਮਜ਼ਦੂਰ ਪਰਿਵਾਰ ਆ ਉਹਨਾਂ ਦੀ ਵੀ ਬਾਹ ਫਟੋ ਆ ਕੇ ਉਹਨਾਂ ਕੋ ਜਿਹੜੇ ਕੱਪੜੇ ਲੀੜਿਆਂ ਦਾ ਪ੍ਰਬੰਧ ਵੀ ਮੈਂ ਕਿੰਨਾ ਕਰਨਾ ਚਾਹੀਦਾ ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਸੰਗਤ ਨੂੰ ਵੀ ਜਿੰਨਾ ਕੋ ਸਾਡੇ ਕੋ ਵੀਰਾ ਭਰਾਵਾਂ ਕੋ ਘਰ ਪੁਰਾਣੇ ਕੱਪੜੇ ਪਏ ਆ ਉਹ ਚਾਰ ਪੰਜ ਦਿਨ ਤੱਕ ਇਕੱਠੇ ਹੋ ਕੇ ਜਿੰਨਾ ਹੀ ਜੋਗੇ ਵੀ ਹੈਗੇ ਜੀ ਦੋ ਦੋ ਚਾਰ ਚਾਰ ਕੱਪੜੇ ਜਿੰਨੇ ਵੀ ਹੈਗੇ ਗਰੀਬ ਪਰਿਵਾਰਾਂ ਨੂੰ ਦੋ ਆ ਕੇ ਬਹੁਤ ਬੁਰਾ ਹਾਲਾਤ ਹੈ